ਹਾਂ ਜੱਗੀ ਜੀ, ਅੱਜ ਸਰਪੰਚ ਸਾਹਿਬ ਦੇ ਨਾਲ ਬੜੇ ਖੁਸ਼ ਖੜੇ ਹੋ।
ਹਾਂਜੀ ਹਾਂਜੀ ਸਰਪੰਚ ਸਾਹਿਬ, ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਇੱਥੇ ਸਫਾਈ ਲਈ, ਨਹੀਂ ਤਾਂ ਇੱਥੇ ਜਿੱਦਾਂ ਗੰਦ ਡਿੱਗਣ ਲੱਗ ਗਿਆ ਸੀਗਾ, ਇੱਥੋਂ ਨਿਕਲਣਾ ਹੀ ਮੁਸ਼ਕਲ ਹੋ ਜਾਣਾ ਸੀਗਾ ਜੀ। ਤੁਹਾਡਾ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਆਹ ਕੰਮ ਕੀਤਾ। ਨਾਲੇ ਤਾਂ ਪੰਚਾਇਤ ਲਈ ਆਮਦਨ ਆ, ਆਪਣੇ ਪਿੰਡ ਦਾ ਵਿਕਾਸ ਹੋਊਗਾ ਜੀ ਜਿੱਦਾਂ ਦਾ ਵੀ, ਤੇ ਬਾਕੀ ਨਾਲੇ ਗੰਦ ਤੋਂ ਬਚੂਗਾ ਜੀ ਜਿਹਦੇ ਜੋ ਵੀ ਕੰਮ ਕਰੂਗਾ। ਵਧੀਆ ਬਾਕੀ ਬਣਾਈ ਹੈ ਤੁਸੀਂ, ਬਹੁਤ ਤੁਹਾਡਾ ਧੰਨਵਾਦ ਹੈ।
ਤੁਹਾਡਾ ਵੀ ਧੰਨਵਾਦ, ਸਮੂਹ ਨਗਰ ਦਾ ਧੰਨਵਾਦ ਕਰਦੇ ਹਾਂ। ਸਰਪੰਚ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ।
ਹਾਂਜੀ।
ਤੁਸੀਂ ਜਿਹੜੇ ਕਰੰਟ ਇਸ਼ੂ ਹੁੰਦੇ ਨੇ ਵਧੀਆ ਤਰੀਕੇ ਨਾਲ ਚੱਕਦੇ ਹੋ ਤੇ ਸਾਡਾ ਵੀ ਹੌਸਲਾ ਵਧਾਇਆ ਤੁਸੀਂ, ਜਿਹੜਾ ਅੱਜ ਤੁਸੀਂ ਸਾਡਾ ਇਹ ਕਵਰੇਜ ਕਰਨ ਆਏ ਹੋ। ਸਾਡਾ ਮੇਨ ਮੋਟਿਵ ਇਹ ਸੀ ਕਿਉਂਕਿ ਇੱਥੋਂ ਮਿੱਟੀ ਵੀ ਚੋਰੀ ਹੋਈ ਆ ਕਾਫੀ ਵੱਡੀ ਮਾਤਰਾ 'ਚ, ਤੇ ਨਾਲੇ ਤਾਂ ਆਪਣੀ ਹੁਣ ਚੋਰੀ ਰੁਕੂਗੀ ਤੇ ਇੱਥੇ ਜਿਹੜਾ ਗੰਦ ਗਿਰਦਾ ਸੀ ਉਹ ਵੀ ਬੰਦ ਹੋ ਗਿਆ, ਤੇ ਆਪਾਂ ਨੂੰ ਇੱਥੋਂ ਆਮਦਨ ਵੀ ਹੋਊਗੀ ਪੰਚਾਇਤ ਨੂੰ। ਤੇ ਇੱਕ ਆਪਾਂ ਨੇ ਹੋਰ ਨਗਰ ਨਿਵਾਸੀਆਂ ਦੀ ਰਾਏ ਦੇ ਨਾਲ ਬਾਕੀ ਅਸੀਂ ਇਕੱਠ ਵੀ ਕਰਾਂਗੇ, ਰਾਏ ਵੀ ਲਵਾਂਗੇ। ਮੈਂ ਸੋਚ ਰਿਹਾ ਸੀ ਕਿ ਜਿਹੜਾ ਆਪਣੇ ਇੱਥੇ ਕਨੈਕਸ਼ਨ ਆ ਵੀ ਉਹ ਆਪਾਂ ਨਿਲਾਮ ਕਰ ਦਈਏ ਉਹਨੂੰ, ਤੇ ਇਹ ਕਨੈਕਸ਼ਨ ਦਾ ਆਪਾਂ ਜਿਹੜਾ ਆਪਣੇ ਗ- ਭਗਤ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੇ ਆਪਣਾ ਤਕਰੀਬਨ ਸਵਾ ਲੱਖ ਦਾ ਬਿੱਲ ਪੈਂਡਿੰਗ ਖੜਾ।
ਹਾਂਜੀ ਹਾਂਜੀ, ਅੱਛਾ ਜੀ।
ਤੇ ਉੱਥੇ ਆਪਾਂ ਮੈਂ ਸੋਚਦਾ ਵੀ ਇਹ ਕਨੈਕਸ਼ਨ ਨਿਲਾਮ ਕਰਕੇ ਜਿਹੜੇ ਉਹ ਪੈਸੇ ਆਉਣਗੇ ਉਹਦੇ ਨਾਲ ਅਸੀਂ ਪੰਜ ਕਿਲੋ ਵਾਟ ਜਾਂ ਸੱਤ ਕਿਲੋ ਵਾਟ ਦਾ ਰੂਫ ਟੌਪ ਦਾ ਕਨੈਕਸ਼ਨ ਲਈਏ ਮੋਟਰ ਦਾ, ਨਾਲੇ ਤਾਂ ਗੁਰਦੁਆਰਾ ਸਾਹਿਬ ਦਾ ਬਿੱਲ ਮਾਫ ਹੋ ਜੂ, ਕੁਛ ਆਪਾਂ ਕਮੇਟੀ ਦੀ ਮਦਦ ਲੈ ਲਾਂਗੇ ਤੇ ਨਾਲੇ ਆਪਣੀ ਜਿਹੜੀ ਮੋਟਰ ਆ ਉਹ ਚੱਲਦੀ ਹੋ ਜੂਗੀ। ਸੋ
ਸਰਪੰਚ ਸਾਹਿਬ, ਇੱਕ ਚੀਜ਼ ਅ, ਬੜੀ ਧਿਆਨਯੋਗ ਤੁਹਾਡਾ ਜਿਹੜਾ ਟੈਕਨੀਕਲ ਪੁਆਇੰਟ ਆ ਵੀ ਆਪਾਂ ਇੱਥੇ ਇਹ ਕਨੈਕਸ਼ਨ ਉੱਥੇ ਲੈ ਕੇ ਜਾਈਏ ਤੇ ਇੱਥੇ ਸੋਲਰ ਸਿਸਟਮ ਲਾਈਏ, ਬੜਾ ਵਧੀਆ ਗੱਲ ਹੈ। ਤੇ ਨਾਲ ਦੀ ਨਾਲ ਜੱਗੀ ਜੀ, ਤ- ਤੁਸੀਂ ਬੇਨਤੀ ਕਰਦੇ ਸੀਗੇ ਵੀ ਇੱਥੇ ਜਿਹੜਾ ਕੂੜਾ ਕਰਕਟ ਹੈ ਜਿਹੜਾ ਤੁਸੀਂ ਇਸ ਪਾਸੇ ਦਾ ਅ, ਚੱਕਿਆ ਹੁਣ ਹੈਗਾ ਤੇ ਇਸ ਜ਼ਮੀਨ ਨੂੰ ਬਿਲਕੁਲ ਪੱਧਰ ਕਰਕੇ ਵਰਤੋਂ ਦੇ ਵਿੱਚ ਲਿਆਂਦਾ, ਇਹ ਜਿਹੜਾ ਸ਼ਲਾਘਾਯੋਗ ਕਦਮ ਹੈ, ਇਹ ਬਹੁਤ ਵੱਡਾ ਕਦਮ ਹੈ। ਨਹੀਂ ਇਹ ਅਣਗੌਲਿਆ ਪਿਆ ਸੀ ਜਗ੍ਹਾ ਤੇ ਜਿਸ ਵਿੱਚੋਂ ਕੋਈ ਇਨਕਮ ਨਹੀਂ ਆ ਰਹੀ ਸੀ ਤੇ ਇੱਕ ਕੂੜੇ ਦਾ ਡੰਪ ਬਣ ਗਿਆ ਸੀ ਆਪਣੇ ਏਰੀਏ ਦਾ। ਤੇ ਆਸ ਕਰ
ਫਿਰ ਰਾਤ ਨੂੰ ਵੀ ਜਿੱਦਾਂ ਲੋਕਾਂ ਨੂੰ ਲੋੜ ਸੀ, ਜ਼ਰੂਰਤ, ਮਿੱਟੀ ਚੱਕ ਕੇ ਲੈ ਜਾਂਦੇ ਸੀਗੇ, ਉਹ ਵੀ ਰੋਕੀ ਚੋਰੀ।
ਹਾਂ। ਹਾਂ, ਇਹ ਸਰਪੰਚ ਸਾਹਿਬ ਵੀ ਦੱਸਦੇ ਵੀ ਮਿੱਟੀ ਵੀ ਇੱਥੋਂ ਚੋਰੀ ਹੋਣ ਲੱਗੀ ਸੀ ਵੱਡੀ ਮਾਤਰਾ ਦੇ ਵਿੱਚ।
ਹਾਂਜੀ।
ਤੇ ਸਰਪੰਚ ਸਾਹਿਬ, ਆਸ ਕਰਦੇ ਹਾਂ ਕਿ ਮੁੜ ਕੇ ਇੱਥੇ ਕੋਈ ਕੂੜਾ ਸਿੱਟਣ ਤੇ ਸਖਤੀ ਵਰਤੀ ਜਾਊਗੀ ਜੀ।
ਬਿਲਕੁਲ ਬਿਲਕੁਲ, ਆਪਾਂ ਲਿਖ ਕੇ ਬੋਰਡ ਹੀ ਲਵਾਂਗੇ। ਵੈਸੇ ਜੇ ਬਹਿੰਦੜ ਹੋ ਆਈ ਹੁਣ ਕਿਸੇ ਨੇ ਆਉਣਾ ਹੀ ਨਹੀਂ, ਕਿਉਂਕਿ
ਹਾਂਜੀ।
ਆਉਣਾ ਹੀ ਨਹੀਂ, ਹਾਂਜੀ।
ਆਪਾਂ ਚਲੋ ਐਦੀ ਪੰਚਾਇਤ ਖੇਤੀ ਕਰੂਗੀ। ਜੇ ਕੋਈ ਚਾਹਵਾਨ ਸੱਜਣ, ਇੱਕ ਬੇਨਤੀ ਹੋਰ ਕਰਦੇ ਆ, ਉਹ ਠੇਕੇ ਤੇ ਲੈ ਸਕਦਾ, ਜੇ ਨਹੀਂ ਚੜੂਗੀ ਤਾਂ ਅਸੀਂ ਆਪ ਖੇਤੀ ਕਰਾਂਗੇ, ਅਗਲੇ ਸਾਲ ਤੋਂ ਇਹਦੀ ਬੋਲੀ ਹੋਇਆ ਕਰੂਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਨਾਲ
ਜਿਹੜਾ ਇੱਥੇ ਪਾਣੀ ਆ ਉਹਦੇ ਨਾਲ ਇਹਦੀ ਸਿੰਚਾਈ ਹੋਊਗੀ ਤੇ ਇਹਨੂੰ ਦੇਖ ਕੇ ਆਪਣੇ ਹੋਰ ਵੀ ਕਿਸਾਨ ਵੀਰ ਇਹਦਾ ਪਾਣੀ ਲੈਣਗੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਤੇ ਇਹਨੂੰ ਇੱਕ ਬੇਨਤੀ ਹੈ ਕਿ ਪਾਣੀ ਦਾ ਜਿਹੜਾ ਸੱਤਰ ਵਾਲਾ ਉਹਨੂੰ ਡੂੰਘਾ ਨਾ ਕੀਤਾ ਜਾਵੇ ਤਾਂ ਕਿ ਹਾਂਜੀ, ਉਹ ਆਪਣੇ ਬਹੁਤ ਆਉਣ ਵਾਲੀਆਂ ਜਨਰੇਸ਼ਨਾਂ ਲਈ।
ਬਿਲਕੁਲ, ਬਿਲਕੁਲ। ਧਿਆਨ ਦਿਵਾਇਆ।
ਹਾਂਜੀ।
ਇਹ ਤੁਹਾਡੇ ਨਾਲ ਵਾਅਦਾ ਵੀ ਇਦੋਂ ਡੂੰਘਾ ਨਹੀਂ ਕਰਾਂਗੇ।
ਹਾਂਜੀ।
ਤੇ ਨਗਰ ਨਿਵਾਸੀਆਂ ਨੂੰ ਮੈਂ ਭਰੋਸਾ ਦਵਾਉਣਾ ਕਿ ਐਮਐਲਏ ਸਾਹਿਬ ਨੇ ਵੀ ਕਿਹਾ ਦੂਜੇ ਫੇਜ਼ ਵਿੱਚ ਆਪਣੇ ਗਰਾਊਂਡ ਲਈ ਵੀ ਤਕਰੀਬਨ ਵੀਹ ਤੋਂ ਪੱਚੀ ਲੱਖ ਦੇ ਵਿੱਚ ਵਿੱਚ ਐਸਟੀਮੇਟ ਲੱਗ ਚੁੱਕੀ ਹੈ, ਉਹ ਵੀ ਆਪਣੇ ਰਿਲੀਜ਼ ਹੋਊਗਾ।
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਹੋਰ ਕਰਾਂਗੇ।
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਦਾ ਜੀ।
ਹਾਂਜੀ।
ਹਾਂਜੀ, ਇਹ ਬੜੀ ਵਧੀਆ ਕਾਰਜ ਦਾ ਤੁਸੀਂ ਮਹੂਰਤ ਕੀਤਾ ਸਾਡੇ ਪਾਸੇ ਜੀ, ਬਹੁਤ ਧੰਨਵਾਦ ਤੁਹਾਡਾ। ਹਾਂਜੀ, ਨਾਲ ਅੱਜ ਕਢਾਣੀ ਕਲਾਂ ਦੇ ਮੋਤਬਰ ਬੰਦੇ ਮੌਜੂਦ ਹਨ, ਜੋ ਕਿ ਅਸੀਂ ਪੰਚਾਇਤੀ ਜ਼ਮੀਨ ਕਢਾਣੀ ਕਲਾਂ ਜਾਮ ਪਾਸੇ ਖੜ੍ਹੇ ਹਾਂ, ਜੋ ਪੰਚਾਇਤ ਨੇ ਪੱਧਰ ਕਰਕੇ ਵਰਤੋਂ ਦੇ ਵਿੱਚ ਲਿਆਂਦੀ ਹੈ। ਅਤੇ ਸਾਡੇ ਨਾਲ ਰਮਨਦੀਪ ਸਿੰਘ, ਜੋ ਕਿ ਪੰਚਾਇਤ ਦੇ ਬਹੁਤ ਹੀ ਪੁਰਾਣੇ ਮੈਂਬਰ ਹਨ, ਉਹਨਾਂ ਤੋਂ ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਪੰਚ ਸਾਹਿਬ, ਇਸ ਨੂੰ ਪੱਧਰਾ ਕਰਨ ਤੋਂ ਬਾਅਦ ਤੁਹਾਡਾ ਕੀ ਪ੍ਰੋਗਰਾਮ ਹੈ ਇੱਥੇ?
ਹਾਂਜੀ, ਇਹ ਹੁਣ ਜਿਵੇਂ ਪਹਿਲਾਂ ਪ੍ਰੋਜੈਕਟ ਚੱਲਿਆ ਸੀਗਾ, ਪੂਰਾ ਇਹ ਕਵਰ ਕਰਨ ਦਾ ਸੀਗਾ, ਵੀ ਉਹ ਨਹੀਂ ਹੋਇਆ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਹੁਣ ਜਿਹੜੀ ਵਾਧੂ ਜ਼ਮੀਨ ਪਈ ਸੀਗੀ, ਉਹ ਪੱਧਰ ਕਰਕੇ ਹੁਣ ਬਹਿੰਦੜ ਕਰਤੀ, ਬਹੁਤ ਵਧੀਆ ਗੱਲ ਆ।
ਹਾਂਜੀ, ਠੀਕ ਹੈ ਜੀ।
ਹੁਣ ਬਹਿੰਦੜ ਹੋ ਗਈ। ਹੁਣ ਜਿਵੇਂ ਬਾਹਰਲੇ ਕੋਈ ਆਉਂਦੇ ਸੀਗੇ, ਬਾਹਰਲੇ ਪਿੰਡਾਂ ਦੇ, ਸਾਰਾ ਕੂੜਾ ਕਟਕਰ ਇੱਥੇ ਸਿੱਟ ਜਾਂਦੇ ਸੀ ਆ ਕੇ, ਉਹ ਇੱਕ ਤਾਂ ਉਹ ਬੰਦ ਹੋ ਜਾਊਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਜਿਹੜਾ ਪਾਣੀ ਆਉਂਦਾ ਟੋਭਿਆਂ ਦਾ, ਉਹਨੂੰ ਆਹ ਜਗ੍ਹਾ ਰੱਖ ਲਈ, ਇਹਦੇ ਵਿੱਚ ਪਾਣੀ ਆਈ ਜਾਊਗਾ।
ਹੂੰ, ਠੀਕ ਹੈ ਜੀ। ਹਾਂਜੀ, ਇਹਨੂੰ ਇਹਨੂੰ ਡੂੰਘਾ ਤਾਂ ਨਹੀਂ ਕੀਤਾ ਜਾਊਗਾ ਤਾਂ?
ਜੇ ਹੋ ਨਹੀਂ, ਡੂੰਘਾ ਨਹੀਂ ਕੀਤਾ ਜਾਊ, ਜੇ ਹੋਰ ਵੱਧ ਜ਼ਰੂਰਤ ਹੋਊ ਇਹਨੂੰ ਥੋੜ੍ਹਾ ਜਿਹਾ ਹੋਰ ਵਧਾ ਲਿਆ ਜਾਊਗਾ, ਥੋੜ੍ਹਾ ਬਹੁਤਾ ਜਿੰਨੀ ਕੁ ਜ਼ਰੂਰਤ ਹੋਊਗੀ।
ਠੀਕ ਹੈ ਜੀ।
ਜਾਣੀ ਬਹੁਤ ਵਧੀਆ ਹੋਇਆ ਇਹ। ਇੱਕ ਤਾਂ ਆਲੇ ਦੁਆਲੇ ਦਾ ਪਾਣੀ ਨਹੀਂ ਖਰਾਬ ਹੋਊਗਾ, ਜਿਵੇਂ ਕਹਿ ਦੋ ਡੂੰਘਾ ਹੋ ਕੇ ਆਪਾਂ ਕਹਿੰਦੇ ਹਾਂ ਵੀ ਪਾਣੀ ਖਰਾਬ ਹੋਊਗਾ, ਉਹ
ਹਾਂਜੀ ਹਾਂਜੀ, ਇੱਕ ਵੀ ਜਾਣੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਟੋਭਿਆਂ ਦਾ ਪਾਣੀ ਆਵੇ ਉਹ ਸਾਫ਼ ਕਰਕੇ ਹੀ ਆਵੇ ਇੱਥੇ, ਉਹ ਵਧੀਆ।
ਹਾਂ ਸਾਫ਼ ਕਰਕੇ ਆਵੇ। ਹੁਣ ਪ੍ਰੋਜੈਕਟ ਤਾਂ ਇਹ ਸੀਗਾ ਵੀ ਪਾਣੀ ਟਰੀਟ ਕਰਕੇ ਇੱਥੇ ਆਊਗਾ, ਹੁਣ ਉਹ ਪ੍ਰੋਜੈਕਟ ਵਿੱਚੇ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਉੱਥੋਂ ਟਰੀਟ ਹੋ ਕੇ ਹੀ ਪਾਣੀ ਇੱਥੇ ਆਵੇ।
ਠੀਕ ਹੈ।
ਹਾਂ,
ਅਤੇ ਆਉਣ ਵਾਲੇ ਸਮੇਂ 'ਚ ਇੱਥੇ ਕੋਈ ਗੰਦ ਦਾ ਡੰਪ ਤਾਂ ਨਹੀਂ ਆਉਣ ਦਾ ਲੱਗਣ ਦਾ?
ਨਹੀਂ ਨਹੀਂ, ਉਹ ਆਉਣ ਨਹੀਂ ਦੇਵਾਂਗੇ ਅਸੀਂ, ਕਿਉਂਕਿ ਸਾਡੀਆਂ ਆਲੇ ਦੁਆਲੇ ਜ਼ਮੀਨਾਂ ਨੇ, ਇੱਥੇ ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ।
ਹਾਂਜੀ ਹਾਂਜੀ
ਜੇ ਕੋਈ ਇੱਥੇ ਸਿੱਟੂਗਾ ਅਸੀਂ ਉਹਨੂੰ ਰੋਕਾਂਗੇ।
ਹਾਂਜੀ
ਬਾਕੀ ਹੁਣ ਬਹਿੰਦੜ ਹੋ ਗਈ ਜ਼ਮੀਨ ਜਿਹੜੀ ਖਾਲੀ ਪਈ ਸੀਗੀ, ਉੱਥੇ ਨਹੀਂ ਕੋਈ ਡੰਪ ਕਰੂਗਾ।
ਹਾਂ ਬਿੱਲੂ ਜੀ, ਤੁਹਾਡੀ ਕੀ ਡਿਮਾਂਡ ਹੈ ਜੀ?
ਇਹੀ ਡਿਮਾਂਡ ਆ ਜੀ ਜਿਹੜੀ ਰਮਨਦੀਪ ਨੇ ਦੱਸੀ ਆ।
ਅੱਛਾ ਜੀ,
ਠੀਕ ਆ, ਇਹਦੀ ਰਾਏ ਠੀਕ ਆ ਜੀ।
ਵੀ ਇੱਥੇ ਕੋਈ ਕੂੜਾ ਕਰਕਟ ਹੁਣ।
ਕੂੜਾ ਕਰਕਟ ਨਾ ਹਿੱਟਣ ਨਹੀਂ ਦੇਵਾਂਗੇ, ਕੋਲ ਹੁੰਦੇ ਤਾਂ ਨਹੀਂ ਹਿੱਟਣ ਦਿੰਦੇ, ਬਾਅਦ ਚ ਹਿੱਟ ਜਾਂਦਾ ਕਈ ਵਾਰ।
ਹਾਂਜੀ ਲੰਬੜਦਾਰ ਸਾਹਿਬ।
ਪੰਚਾਇਤ ਨੂੰ ਵੀ ਬੇਨਤੀ ਕਰਾਂਗੇ ਅਸੀਂ ਆਪ ਆਂਢੀ ਗੁਆਂਢੀ ਵੀ ਇੱਥੇ ਕੂੜਾ ਕਰਕਟ ਸੁੱਟਣ ਨਹੀਂ ਦੇਵਾਂਗੇ ਕਿਸੇ ਪਿੰਡ 'ਚ ਵਾਲਾ ਵੀ ਇੱਥੇ ਨਹੀਂ ਅਸੀਂ ਗੰਦ ਪੈਣ ਦਿੰਦੇ।
ਹਾਂ ਹਾਂਜੀ,
ਅੱਗੇ ਸਾਰੇ ਪਿੰਡ ਦਾ ਕੂੜਾ ਕੱਢ ਕੇ ਇੱਥੇ ਸੁੱਟਿਆ ਜਾਂਦਾ ਸੀ।
ਠੀਕ ਹੈ।
ਹਾਂ, ਬਹੁਤ ਸੋਹਣੀ ਜਗ੍ਹਾ ਬਣ ਗਈ ਹੁਣ, ਖੇਤ ਬਣ ਗਿਆ।
ਹਾਂਜੀ, ਠੀਕ ਹੈ, ਠੀਕ। ਚੰਗਾ ਪੰਚ ਸਾਹਿਬ, ਬਹੁਤ ਧੰਨਵਾਦ ਤੁਹਾਡਾ ਜੀ, ਅਤੇ ਆਉਣ ਵਾਲੇ ਸਮੇਂ 'ਚ ਇਸ ਜਗ੍ਹਾ ਨੂੰ ਬੜਾ ਖੂਬਸੂਰਤ ਬਣਾ ਕੇ ਰੱਖਣ ਦਾ ਜਿਹੜਾ।
ਠੀਕ ਹੈ ਜੀ। ਨਹੀਂ, ਪਿੰਡ ਦਾ ਸਾਰੇ ਦਾ ਧਿਆਨ ਰੱਖਾਂਗੇ ਅਸੀਂ, ਸਾਡੀ ਜ਼ਿੰਮੇਵਾਰੀ ਹੈ ਇਹ ਚੀਜ਼ ਦੀ।
ਹਾਂਜੀ ਹਾਂਜੀ, ਠੀਕ, thank you ਜੀ। ਕੀ ਦਿਖਾ ਰਹੇ ਹੋ ਅੱਜ?
ਅੱਜ ਦਿਖਾ ਰਹੇ ਹਾਂ ਜੀ ਜਿਹੜੀ ਪੰਚਾਇਤ ਦੀ ਜ਼ਮੀਨ ਪਈ ਸੀ ਆਪਣੇ ਬਿਲਾਸਪੁਰ ਰੋਡ ਤੇ ਉੱਪਰ, ਉੱਥੇ ਪਾਣੀ ਸੀਗਾ ਪਹਿਲਾਂ ਕੱਢਿਆ ਇਹਨਾਂ ਨੇ ਟੋਭੇ ਦਾ, ਪਰ ਉੱਥੇ ਗੰਦ ਬਹੁਤ ਪੈਣ ਲੱਗ ਗਿਆ ਸੀਗਾ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ,
ਸਰਪੰਚ ਸਾਹਿਬ ਦੀ ਬਹੁਤ ਵਧੀਆ ਸੋਚ ਆ, ਇਹ ਜ਼ਮੀਨ ਨੂੰ ਬਹਿੰਦਰ ਕਰਕੇ ਨਾਲ ਤਾਂ ਪੰਚਾਇਤ ਨੂੰ ਆਮਦਨ ਵੱਧ ਗਈ,
ਠੀਕ ਹੈ, ਅੱਛਾ ਜੀ।
ਤੇ ਨਾਲੇ ਸਾਫ ਸਫਾਈ ਰਹਿਣ ਲੱਗ ਗਈ।
ਠੀਕ ਹੈ ਜੀ।
ਨਹੀਂ ਤਾਂ ਇੱਥੋਂ ਜੀ ਜਿੱਦਾਂ ਗੰਦ ਸਿੱਟਣ ਲੱਗ ਗਏ ਸੀ ਲੋਕ ਆ ਕੇ, ਤਾਂ ਨਿੰਗਣਾ ਵੀ ਮੁਸ਼ਕਲ ਹੋ ਜਾ ਕਰਨਾ ਸੀਗਾ।
ਹਾਂਜੀ। ਹਾਂਜੀ।
ਸਰਪੰਚ ਦੀ ਬਹੁਤ ਵਧੀਆ ਸੋਚ ਹੈ ਜੀ ਸਰਪੰਚ ਸਾਹਿਬ ਦੀ।
ਹਾਂ, ਸਾਰੀ ਪੰਚਾਇਤ ਨੇ ਜਿਹੜਾ ਰਲ ਮਿਲ ਕੇ ਸਾਰਾ ਸਫਾਈ ਕੀਤੀ ਹੈਗੀ।
ਹਾਂਜੀ।
ਆਪਾਂ ਆਮ ਪੰਚਾਇਤ ਨੂੰ ਲਾਂਭੇ ਦਿੰਦੇ ਰਹਿੰਦੇ ਆ ਤੇ ਪਏ ਇੱਕ ਬਹੁਤ ਸ਼ਲਾਘਾਯੋਗ ਸਾਰਾ ਅ, ਸ਼ਲਾਘਾਯੋਗ ਕਦਮ ਆ ਤੇ ਪੰਚਾਇਤ ਨੂੰ ਇਸ ਕੰਮ ਦੇ ਪ੍ਰਤੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਬਹੁਤ ਵੱਡਾ ਗੰਦ ਪਿਆ ਹੋਇਆ ਸੀ।
ਨਹੀਂ ਜੀ ਨਹੀਂ, ਇਹ ਬਹੁਤ ਵਧੀਆ ਕੰਮ ਆ, ਵਧਾਈ ਦੇ ਪਾਤਰ ਨੇ ਜੀ ਸਾਰੀ ਪੰਚਾਇਤ। ਵਾਹ ਜੀ ਹਾਂ, ਇੱਥੋਂ ਜੀ ਕਿਸੇ ਟਾਈਮ ਨਿੰਗ ਨਹੀਂ ਹੋਣਾ ਸੀ ਸੜਕ ਤੇ, ਇੰਨਾ ਗੰਦ ਪੈ ਜਾਣਾ ਸੀਗਾ।
ਹਾਂਜੀ ਹਾਂਜੀ।
ਜਿੱਦਾਂ ਬਾਹਰਲੇ ਆ ਕੇ ਜਾਂ ਕਈ ਫਲੈਸ਼ਾਂ ਦੇ ਟੈਪ ਪਾ ਪਾ ਕਰਕੇ ਇੱਥੇ ਲਾਉਣ ਲੱਗ ਗਏ ਸੀਗੇ।
ਹਾਂਜੀ।
ਇਹਦੇ ਕਰਕੇ ਬਾਕੀ ਆਲੇ ਦੁਆਲੇ ਮੋਟਰ ਵਾਲਿਆਂ ਨੇ ਵੀ ਕਿਹਾ ਵੀ ਅਸੀਂ ਦੇਖ ਧਿਆਨ ਰੱਖਾਂਗੇ ਔਰ ਗੰਦ ਨਹੀਂ ਸਿੱਟਣ ਦਊਗੀ।
ਹਾਂਜੀ।
ਬਾਕੀ ਪੰਚਾਇਤ ਨੂੰ ਵੀ ਬੇਨਤੀ ਆ ਵੀ ਹੁਣ ਜਿੱਦਾਂ ਸਫਾਈ ਆ ਵਧੀਆ, ਇਹ ਵਰਤੋਂ ਯੋਗ ਹੋ ਗਈ, ਆਮਦਨ ਆਉਣ ਲੱਗ ਗਈ ਤੇ ਪਿੰਡ ਦਾ ਵਿਕਾਸ ਲਈ ਕੰਮ ਆਊਗੇ ਪੈਸੇ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਬਹੁਤ ਵਧੀਆ ਕੀਤਾ ਜੀ, ਪੰਚਾਇਤ ਦਾ ਬਹੁਤ ਧੰਨਵਾਦ ਆ।
ਹਾਂਜੀ। ਬਿਲਕੁਲ। ਦੇਖੋ ਇਹ ਹੁਣ ਕਿੰਨੀ ਜ਼ਿਆਦਾ ਖੁੱਲ੍ਹ ਗਈ ਹੈ ਜ਼ਮੀਨ, ਚਾਹੇ ਇੱਥੇ ਗਰਾਊਂਡ ਬਣਾ ਲਓ, ਪੰਚਾਇਤ ਨੂੰ ਇਨਕਮ ਵੀ ਆਊਗੀ।
ਹਾਂਜੀ ਹਾਂ, ਇਨਕਮ ਵੀ ਆਊਗੀ।
ਹਾਂਜੀ ਹਾਂਜੀ।
ਬਾਕੀ ਬਹਿੰਦਰਯੋਗ ਜ਼ਮੀਨ ਆ ਜੀ, ਇਹ ਵਧੀਆ ਜ਼ਮੀਨ ਆ, ਕੋਈ ਮਾੜੀ ਤੇ ਨਹੀਂ।
ਹਾਂ, ਇਹ ਬਹੁਤ ਵਧੀਆ ਕਦਮ ਆ ਪੰਚਾਇਤ ਦਾ ਤੇ ਵ- ਇਹ ਵਧਾਈ ਦੇ ਪਾਤਰ ਨੇ।
ਹਾਂਜੀ, ਵਧਾਈ ਦੇ ਪਾਤਰ ਨੇ ਜੀ ਬਹੁਤ ਸਾਰੀ ਪੰਚਾਇਤ ਹੀ ਘੜਾਣੀ ਕਲਾਂ ਦੀ, ਸੂਝਵਾਨ ਨਗਰ, ਜਿੰਨੇ ਵੀ ਨੌਜਵਾਨ ਮੁੰਡੇ ਨੇ ਜਿਨ੍ਹਾਂ ਦੀ ਸੋਚ ਦੇ ਬਹੁਤ ਵਧੀਆ ਕੀਤਾ ਜੀ ਇਹ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ। ਚੰਗਾ ਜੱਗੀ ਜੀ, ਧੰਨਵਾਦ ਜੀ।
ਓਕੇ ਜੀ।